ਲੁਧਿਆਣਾ ਵਿੱਚ ਇੱਕ ਛੋਟਾ ਜਿਹਾ ਬੱਚਾ ਅੱਜ ਕੱਲ੍ਹ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਉਮਰ ਮਹਿਜ ਚਾਰ ਸਾਲ ਹੈ। ਜਿਸ ਉਮਰ ਵਿੱਚ ਬੱਚੇ ਮੋਬਾਈਲਾਂ ਨਾਲ ਖੇਡਦੇ ਨੇ ਜਾਂ ਖਿਡੌਣਿਆਂ ਨਾਲ ਖੇਡਦੇ ਨੇ, ਉਹ ਔਜ਼ਾਰਾਂ ਦੇ ਨਾਲ ਕੰਮ ਕਰਦਾ ਨਜ਼ਰ ਆਵੇਗਾ। ਤਸਵੀਰਾਂ ਤੁਹਾਨੂੰ ਲੁਧਿਆਣਾ ਦੇ ਦਿਖਾ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਮਹਿਜ ਚਾਰ ਸਾਲ ਦੀ ਉਮਰ ਹੈ, ਜੁਵੀ ਨਾਮ ਹੈ ਅਤੇ ਵੱਡਿਆਂ ਵਾਂਗ ਜਾਂ ਅਸੀਂ ਕਹਾਂਗੇ ਕਿ ਚੰਗੇ ਮਿਸਤਰੀਆਂ ਵਾਂਗ ਰੰਦਾ ਲਗਾਉਂਦਾ ਜਾਂ ਫਿਰ ਡਰਿਲ ਚ ਚਲਾਉਂਦਾ ਨਜ਼ਰ ਆਵੇਗਾ। ਬੱਚੇ ਨਾਲ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ। ਕਹਿੰਦੇ ਕਿ ਇਹਦੇ ਸ਼ੌਂਕ ਵੀ ਵੱਖਰੇ ਨੇ ਅਤੇ ਪੜ੍ਹਾਈ ਵੀ ਵੱਖਰੀ ਪੜ੍ਹਦਾ ਹੈ। ਪਹਿਲਾਂ ਗੱਲਬਾਤ ਕਰ ਲੈਂਦੇ ਹਾਂ। ਪੁੱਤਰ, ਨਾਮ ਕੀ ਹੈ ਤੁਹਾਡਾ?
ਯੂਵੀ।
ਜੁਵੀ, ਕਿਹੜੇ ਸਕੂਲ 'ਚ ਪੜ੍ਹਦੇ ਹੋ, ਕਿਹੜੀ ਕਲਾਸ 'ਚ?
B B M.
ਅੱਛਾ, ਕਿਹੜੀ ਕਲਾਸ 'ਚ ਪੜ੍ਹਦੇ ਹੋ?
ਨਰਸਰੀ।
ਨਰਸਰੀ 'ਚ। ਅਤੇ ਕਦੋਂ ਤੋਂ ਤੁਸੀਂ ਜਿਹੜਾ ਕੰਮ ਕਰਦੇ ਹੋ, ਕਿੱਦਾਂ ਤੁਹਾਨੂੰ ਸ਼ੌਂਕ ਹੈ ਇਹ ਤੁਹਾਨੂੰ ਕੰਮ ਕਰਨ ਦਾ?
ਨਹੀਂ, ਮੈਂ ਖੁਦ ਸਿੱਖਿਆ ਵਾ।
ਖੁਦ ਸਿੱਖੇ ਹੋ?
ਹੂੰ।
ਅੱਛਾ, ਕਦੋਂ ਸਿੱਖੇ ਸੀਗੇ? ਹੋਰ ਕੀ ਕੀ ਕਰ ਲੈਂਦੇ ਹੋ?
ਮੈਂ ਆਰੀ ਚਲਾ ਲਿਆ, ਰੰਦਾ ਚਲਾ ਲਿਆ, ਡਰੰਡਾ ਚਲਾ ਲਿਆ, ਹੋਰ।
ਹਾਂ, ਡਰੈਲ ਵੀ?
ਹੂੰ।
ਡਰੈਲ ਵੀ ਚਲਾ ਲੈਂਦੇ ਹੋ?
ਹੂੰ। ਹੋ-
ਕੀ ਡਰੈਲ ਨਾਲ ਕੀ ਕਰਦੇ ਹੁੰਦੇ ਹੋ?
ਹੋਰ ਉਹਦੇ ਨਾਲ ਪੇਚ ਲੱਗ ਗਿਆ।
ਪੇਚ ਲੱਗਦੇ ਆ ਡਰੈਲ ਦੇ ਨਾਲ?
ਹਾਂ।
ਅੱਛਾ, ਏ ਫੋਰ ਕੀ ਹੁੰਦਾ ਕਹਿੰਦੇ ਤੁਸੀਂ? ਏ ਫੋਰ ਤੁਹਾਨੂੰ ਪਤਾ ਕੀ ਹੁੰਦਾ? ਏ ਫੋਰ?
ਆ- ਆਰੀ।
ਏ ਫਾਰ ਆਰੀ ਤੇ B ਫਾਰ?
ਬੁਲਟ।
ਤੇ C for?
Cutter.
D for?
Del.
ਜੀ ਬਿਲਕੁਲ, ਕਿਤੇ ਨਾ ਕਿਤੇ ਅਸੀਂ ਕਹਿ ਸਕਦੇ ਹਾਂ ਕਿ ਨੌਜਵਾਨ ਜਿਹੜੇ ਨੇ ਬੜੇ ਦੇਖੇ ਹੋਣਗੇ ਕੰਮ ਕਰਦੇ। ਇੱਕ ਛੋਟਾ ਜਿਹਾ ਬੱਚਾ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕੰਮ ਕਰਦਾ ਨਜ਼ਰ ਆਉਂਦਾ ਹੈ, ਜਿਹਦੀ ਜਿਹੜੀ ਪੜ੍ਹਾਈ ਵੀ ਅਲੱਗ ਹੈ। ਕਹਿੰਦੇ ਕਿ ਏ ਫੋਰ ਆਰੀ ਕਹਿੰਦਾ ਹੈ, B ਫਾਰ ਬੁਲਟ ਕਹਿੰਦਾ ਹੈ ਅਤੇ ਸੀ ਫਾਰ ਕਟਰ ਅਤੇ ਡੀ ਫਾਰ ਡਰੈਲ। ਇਸ ਤਰ੍ਹਾਂ ਸਾਰੇ ਹੀ ਜਿਹੜੇ ਅਲਫਾਬੈਟ ਨੇ ਉਹਨਾਂ ਦੇ ਨਾਂ ਨਾਂ ਤੋਂ ਜਿਹੜੇ ਨੇ ਅਲੱਗ-ਅਲੱਗ ਬੱਚੇ ਨੇ ਸਿੱਖੇ ਹੋਏ ਨੇ। ਇਸ ਨੂੰ ਜਿਹੜਾ ਸ਼ੌਂਕ ਕਿਸ ਤਰ੍ਹਾਂ ਪਿਆ, ਗੱਲਬਾਤ ਕਰਾਂਗੇ ਇਹਨਾਂ ਦੇ ਫਾਦਰ ਸਾਹਿਬ ਨਾਲ। ਸਰ, ਤੁਸੀਂ ਕੰਮ ਕਰਦੇ ਹੋ ਅਤੇ ਤੁਹਾਡਾ ਬੱਚਾ ਜਦੋਂ ਕੰਮ ਕਰਦਾ ਕਿਤੇ ਡਰ ਨਹੀਂ ਲੱਗਦਾ ਵੀ ਹੱਥ ਦੇ ਨਾਲ ਲਗਵਾ ਲਵੇ ਕੋਈ ਚੀਜ਼?
ਨਹੀਂ ਜੀ ਨਹੀਂ, ਬਿਲਕੁਲ ਨਹੀਂ। ਐਕਚੁਅਲ ਨਾ ਇਹ ਸਾਨੂੰ ਦੇਖਦਾ ਰਹਿੰਦਾ ਵਾ, ਜਿਸ ਤਰ੍ਹਾਂ ਕਿ ਨਾ ਕੁਛ ਜੋ ਕੰਮ ਹੁੰਦੇ ਆ ਹੈ ਨਾ, ਉਹ ਬਲੱਡ 'ਚ ਹੁੰਦੇ ਆ, ਜਿਵੇਂ ਜੱਦੀ ਪੁਸ਼ਤੀ ਹੁੰਦਾ।
ਹਾਂ,
ਵੈਸੇ ਸਾਡੇ ਤਾਂ ਪਰਿਵਾਰ 'ਚੋਂ ਕਿਸੇ ਨੇ ਅੱਜ ਤੱਕ ਇਹ ਕੰਮ ਕੀਤਾ ਨਹੀਂ ਸੀਗਾ ਅਤੇ ਮੈਂ ਹੀ ਕਰਨ ਲੱਗਿਆ ਸੀਗਾ।
ਅੱਛਾ, ਹਾਂ,
ਬਾਕੀ ਇਹ ਕੰਮ 'ਚ ਮੈਂ ਹੈ ਨਾ ਇੰਨਾ ਕੁ ਅੱਗੇ ਜਾਣਾ ਚਾਹੁੰਦਾ ਸੀਗਾ ਵੀ ਵਰਲਡ ਰਿਕਾਰਡ ਕਾਇਮ ਕਰਨਾ ਚਾਹੁੰਦਾ ਸੀ, ਪਰ ਕੁਛ ਸਮੇਂ ਦੇ ਹਾਲਾਤਾਂ ਕਰਕੇ ਅਤੇ ਮੈਂ ਉਹ ਕੰਮ ਨਹੀਂ, ਵਰਲਡ ਰਿਕਾਰਡ ਨਹੀਂ ਕਾਇਮ ਕਰ ਸਕਿਆ। ਅਤੇ ਕੁਛ ਮੇਰੇ ਨਾਲ ਹਾਦਸਾ ਵੀ ਵਾਪਰ ਗਿਆ ਸੀਗਾ, ਜਿਸ ਦੇ ਬਾਰੇ ਮੈਂ ਪਹਿਲੇ ਵੀ ਇੰਟਰਵਿਊ 'ਚ ਦੱਸ ਚੁੱਕਿਆ ਵਾਂ ਵੀ ਮੈਨੂੰ ਹੈਪਾਟਾਈਟਸ ਬੀ ਹੋ ਗਿਆ ਸੀਗਾ।
ਅੱਛਾ।
ਅਤੇ ਹੈਪਾਟਾਈਟਸ ਬੀ ਹੋਣ ਕਰਕੇ ਮੈਨੂੰ ਇੰਨਾ ਕੁ ਸਿਹਤ ਵਿਗੜ ਗਈ ਸੀ ਕਿ ਮੈਂ ਲਾਸਟ ਸਟੇਜ 'ਤੇ ਆ ਗਿਆ ਸੀਗਾ। ਅਤੇ ਉਸ ਤੋਂ ਬਾਅਦ ਮੈਂ ਆਪਣੀ ਜ਼ਿੰਦਗੀ ਦਾ ਹੌਸਲਾ ਛੱਡ ਚੁੱਕਿਆ ਸੀਗਾ, ਇੱਕ ਜੀਣ ਦੀ ਆਸ ਛੱਡ ਚੁੱਕਿਆ ਸੀਗਾ। ਅਤੇ ਫਿਰ ਮੈਂ ਯੋਗਰਾਜ ਸਿੰਘ ਜੀ ਨੇ ਮੈਨੂੰ ਹੌਸਲਾ ਦਿੱਤਾ ਕਿ ਬੇਟਾ ਵੀ ਮੇਰੇ ਨਾਲ ਵੀ ਇਹ ਹਾਦਸਾ ਹੋ ਚੁੱਕਿਆ ਵਾ ਅਤੇ ਕਈ ਵਾਰੀ ਸਾਡੇ ਸ਼ੌਂਕ ਕੁਦਰਤ ਨੇ ਸਾਡੇ ਬੱਚਿਆਂ ਦੇ ਹੱਥੋਂ ਪੂਰੇ ਹੋਣੇ ਲਿਖੇ ਹੁੰਦੇ ਹਨ, ਇਸ ਕਰਕੇ ਤੂੰ ਹੌਸਲਾ ਨਾ ਹਾਰ, ਤੇਰੇ ਸੁਪਨੇ ਤੇਰਾ ਬੱਚਾ ਪੂਰੇ ਕਰੇਗਾ।
ਜੀ ਬਿਲਕੁਲ, ਕਹਿੰਦੇ ਨੇ ਕਿ ਕਹਿੰਦੇ ਵੀ ਸ਼ੌਂਕ ਜਿਹੜੇ ਬੱਚਾ ਪੂਰੇ। ਅੱਛਾ, ਤੁਹਾਨੂੰ ਬਿਮਾਰੀ ਲੱਗੀ ਸੀ ਪਰ ਤੁਸੀਂ ਹੁਣ ਠੀਕ ਹੋ। ਅਤੇ ਬ ਜਦੋਂ ਬੱਚਾ ਕਿੰਨੀ ਕੁ ਉਮਰ ਦੇ ਵਿੱਚ ਇਹ ਲੱਗ ਗਿਆ ਸੀ? ਮਹਿਜ ਕਹਿੰਦੇ ਸਿਰਫ ਚਾਰ ਸਾਲ ਦੀ ਉਮਰ ਹੈ, ਹਜੇ ਬਿਲਕੁਲ ਛੋਟੀ ਕਲਾਸ ਦੇ ਵਿੱਚ ਵਿਦਿਆਰਥੀ ਹੈ।
ਹਾਂਜੀ ਹਾਂਜੀ, ਜਦੋਂ ਨਾ ਇਹ ਇੱਕ ਸਾਲ ਦਾ ਸੀਗਾ, ਮੈਂ ਇਸ ਦੀ ਇੰਸਟਾ I D 'ਤੇ ਵੀਡੀਓ ਵੀ ਪਾਈ ਹੋਈ ਆ। ਜਦੋਂ ਇਹ ਇੱਕ ਸਾਲ ਦਾ ਸੀ ਮਹਿਜ, ਉਸ ਟਾਈਮ ਹੀ ਇਹ ਡਰਿਲ ਚਲਾਉਣ ਲੱਗ ਗਿਆ ਸੀਗਾ। ਅਤੇ ਇਹ ਤੁਰਨਾ ਵੀ, ਜਿਵੇਂ ਬੱਚੇ ਕਈ ਵਾਰ ਨਵਾਂ ਨਵਾਂ ਤੁਰਨਾ ਸਿੱਖਦੇ ਨੇ ਹੈ ਨਾ, ਤੁਰਦੇ ਤੁਰਦੇ ਗਿਰ ਜਾਂਦੇ ਆ, ਹਜੇ ਸਿਰਫ ਉਨਾ ਕੁ ਤੁਰ ਰਿਹਾ ਸੀਗਾ ਇਹ, ਉਦੋਂ ਇਹ ਡਰਿਲ ਚਲਾਉਣੀ ਸਿੱਖ ਗਿਆ ਸੀਗਾ ਜੀ।
ਜਿਵੇਂ ਹੁਣ ਚਲੋ ਰੰਦਾ ਚਲਾਉਂਦਾ, ਕਹਿੰਦੇ ਆਰੀ ਵੀ ਚਲਾਉਂਦਾ, ਕਟਿੰਗ ਕਰਦਾ ਵਾ, ਫਿਰ ਡਰੈਲ ਦੇ ਨਾਲ ਮੇਖਾਂ ਲਗਾਉਂਦਾ ਜਾਂ ਨ- ਨਟ ਕੱਸਦਾ ਜਾਂ ਹੋਰ ਕਈ ਕੰਮ ਕਰਦਾ। ਵੱਡੇ ਵੱਡੇ ਜਦੋਂ ਕੋਈ ਵੀ ਮਿਸਤਰੀ ਵੀ ਕੰਮ ਕਰਦਾ, ਇੱਕ ਮਨ ਦੇ ਵਿੱਚ ਡਰ ਤਾਂ ਰਹਿੰਦਾ ਹੀ ਹੈ, ਕਿਤੇ ਕੁਛ ਹੱਥ ਦੇ ਨਾਲ ਲਾ ਲਵਾ ਲਵੇ, ਹਥੌੜੀ ਨਾ ਹੱਥ 'ਤੇ ਲੱਗ ਜਾਵੇ ਜਾਂ ਫਿਰ ਇੱਦਾਂ ਦਾ ਨਾ ਹੋ ਜਾਵੇ। ਲੱਗਦਾ ਨਹੀਂ ਤੁਹਾਨੂੰ ਵੀ ਡਰ?
ਨਹੀਂ ਜੀ ਨਹੀਂ, ਐਸਾ ਕੁਛ ਨਹੀਂ ਹੈਗਾ। ਇਹ ਨਾ ਮੈਨੂੰ ਦੇਖ ਦੇਖ ਕੇ ਹੀ ਫਿਲਹਾਲ ਇਹ ਹਜੇ ਮੈਂ ਇਹਨੂੰ ਕੁਛ ਨਹੀਂ ਸਿਖਾ ਰਿਹਾ ਹੈਗਾ, ਕਿਉਂਕਿ ਮੇਰਾ ਵੀ ਕੋਈ ਉਸਤਾਦ ਨਹੀਂ ਸੀ ਇਸ ਕੰਮ ਦੇ ਵਿੱਚ। ਅਤੇ ਕਿਉਂਕਿ ਮੈਂ ਇਹ ਚੀਜ਼ ਦਾ ਤੋੜ ਕੱਢਿਆ ਹੋਇਆ ਵਾ ਕਿ ਜੋ ਸਾਨੂੰ ਉਸਤਾਦ ਨੇ ਸਿਖਾਉਣਾ, ਉਸਤਾਦ ਕੋਲ ਆ, ਉਹ ਉਸਤਾਦ ਸਿਰਫ ਉਹੀ ਸਿਖਾ ਸਕਦਾ। ਜੋ ਅਸੀਂ ਆਪਣੇ ਅੰਦਰੋਂ ਸਿੱਖਣਾ ਵਾ ਹੈ ਨਾ, ਉਹ ਉਸ ਉਸ ਦਾ ਆਈਡੀਆ ਕਿਸੇ ਕੋਲ ਵੀ ਨਹੀਂ ਹੁੰਦਾ। ਇਸ ਕਰਕੇ ਇਹਨੂੰ ਹਜੇ ਮੈਂ ਆਪਦੇ ਆਪ 'ਤੇ ਛੱਡਿਆ ਹੋਇਆ। ਜਿਸ ਦਿਨ ਮੈਂ ਇਹਨੂੰ ਆਪਣੀ ਟ੍ਰੇਨਿੰਗ 'ਤੇ ਲੈ ਕੇ ਆ ਗਿਆ ਨਾ, ਮੈਂ ਦਾਅਵਾ ਕਰਦਾ ਵਾਂ, ਇੱਕ ਪਾਸੇ ਇੱਕ ਜਿਸ ਤਰ੍ਹਾਂ ਇਹ ਕੰਮ I T I ਸੰਸਥਾਵਾਂ 'ਚ ਸਿਖਾਇਆ ਜਾਂਦਾ ਹੈ ਨਾ, ਉੱਥੇ ਦਾ ਸਾਲ ਪੜ੍ਹਿਆ ਸਟੂਡੈਂਟ, ਇੱਕ ਪਾਸੇ ਮੇਰਾ ਬੇਟਾ ਉਸ ਤੋਂ ਜ਼ਿਆਦਾ ਕੁਛ ਕਰਕੇ ਦਿਖਾਏਗਾ।
ਅੱਛਾ, ਮਾਂ ਬਾਪ ਨੂੰ ਇੱਕ ਹੁੰਦੀ ਹੈ ਸ਼ੌਂਕ ਹੁੰਦਾ, ਇੱਕ ਉਮੀਦ ਹੁੰਦੀ ਹੈ, ਜਾਂ ਕਹਿ ਲਓ ਬ- ਮਾਂ ਬਾਪ ਦਾ ਇੱਕ ਸੁਪਨਾ ਹੁੰਦਾ ਕਿ ਉਹਨਾਂ ਦਾ ਬੱਚਾ ਵੱਡਾ ਹੋ ਕੇ ਡਾਕਟਰ ਬਣੇ, ਜੱਜ ਬਣੇ। ਤੁਹਾਡਾ ਕੀ ਸ- ਸੋਚ ਕੀ ਆ? ਮੈਨੂੰ ਲੱਗਦਾ ਤੁਸੀਂ ਚਾਹੁੰਦੇ ਵੀ ਤੁਹਾਡਾ ਬੱਚਾ ਕਾਰਪੈਂਟਰ ਬਣੇ ਜਾਂ ਫਿਰ ਇਹ ਇਸ ਲਾਈਨ ਦੇ ਵਿੱਚ ਮੁਹਾਰਤ ਹਾਸਲ ਕਰਕੇ ਕੋਈ ਵੱਡਾ।
ਨਹੀਂ ਜੀ, ਅਸਲ 'ਚ ਨਾ ਸਾਡੀ ਮਿਸਤਰੀਆਂ ਦੀ ਨਾ ਪੰਜਾਬੀਆਂ ਦੀ ਹੋਂਦ ਖਤਮ ਹੁੰਦੀ ਜਾ ਰਹੀ ਆ। ਤੁਸੀਂ ਦੇਖਿਆ ਹੋਣਾ ਵਾ ਜ਼ਿਆਦਾਤਰ ਹੈ ਨਾ ਪੁਰਾਣੇ ਸਮੇਂ ਦੇ ਵਿੱਚ ਕਿ ਦਸ ਸਾਲ ਪਹਿਲਾਂ ਤੋਂ ਆਪਾਂ ਜੇ ਦੇਖਿਆ ਜਾਵੇ ਤਾਂ ਜ਼ਿਆਦਾਤਰ ਇਹ 'ਚ ਐਸੀ ਭਾਈਚਾਰਾ ਜਾਂ ਰਾਮਗੜ੍ਹੀਏ ਕੰਮ ਕਰਦੇ ਸੀਗੇ। ਹੁਣ ਤਕਰੀਬਨ ਸਾਰੇ ਸਾਡੇ ਪੰਜਾਬੀ ਕੰਮ ਛੱਡੀ ਜਾ ਰਹੇ ਨੇ। ਕੁਛ ਇਹਦੇ ਵਿੱਚ ਸਰਕਾਰ ਦੀਆਂ ਵੀ ਨਲਾਇਕੀਆਂ ਨੇ, ਜਿਸ ਤਰ੍ਹਾਂ ਕਿ ਹੈ ਨਾ ਸਾਡਾ ਕੋਈ ਅੰਗ ਕੱਟ ਜਾਂਦਾ, ਕੋਈ ਮੈਡੀਕਲ ਸਹਾਇਤਾ, ਬਹੁਤ ਕੁਛ ਹੈਗਾ ਵਾ ਕਾਗਜ਼ਾਂ ਦੇ ਵਿੱਚ, ਪਰ ਇਹਨਾਂ ਨੂੰ ਨਹੀਂ ਮਿਲਦੀਆਂ ਹੈਗੀਆਂ। ਇਸ ਕਰਕੇ ਸਾਡੇ ਕਈ ਮਿਸਤਰੀ ਵੀਰ ਕੰਮ ਛੱਡੀ ਜਾ ਰਹੇ ਨੇ। ਮੈਂ ਆਪਦੇ ਬੱਚੇ ਨੂੰ ਇੱਕ ਆਈਡੀਅਲ ਬਣਾ ਕੇ ਸਾਹਮਣੇ ਲੈ ਕੇ ਆ ਰਿਹਾ ਵਾਂ। ਮੈਂ ਚਾਹੁੰਦਾ ਸਾਡੇ ਨਾ ਜਿਹੜੇ ਮਿਸਤਰੀ ਵੀਰ ਕੰਮ ਛੱਡ ਵੀ ਚੁੱਕੇ ਨੇ, ਅਗਰ ਉਹ ਨਹੀਂ ਵੀ ਕਰਨਾ ਚਾਹੁੰਦੇ, ਵਿਰਾਸਤ ਵਾਂਗੂ ਇਹ ਸਾਡੇ ਕੰਮ ਨੂੰ ਸਾਂਭ ਕੇ ਰੱਖਣ, ਆਪਦੇ ਕੋਲ ਟੂਲ ਸਾਂਭ ਕੇ ਰੱਖਣ, ਆਪਦੇ ਬੱਚਿਆਂ ਨੂੰ ਦੱਸਣ ਵੀ ਹਾਂ ਇਹ ਸਾਡਾ ਇੱਕ ਕਲਚਰ ਸੀਗਾ, ਠੀਕ ਆ। ਅਤੇ ਪਰ ਸਾਡੇ ਪੰਜਾਬੀ ਇਹ ਛੱਡ ਚੁੱਕੇ ਨੇ, ਪ੍ਰਵਾਸੀ ਵੀਰ ਹੁਣ ਸਾਡੇ Punjab 'ਚ ਆ ਕੇ ਇਹ ਕੰਮ ਜ਼ਿਆਦਾਤਰ ਕਰਦੇ ਨੇ।
ਅੱਛਾ, ਮੈਂ ਦੇਖ ਚਲੋ ਤੁਹਾਡੀ ਸੋਚ ਬਹੁਤ ਵਧੀਆ ਵੀ ਹਾਂ ਤੁਸੀਂ ਚਾਹੁੰਦੇ ਹੋ ਕਿ ਚੰਗਾ ਕੀਤਾ ਜਾਵੇ, ਬੱਚੇ ਨੂੰ ਕਿਸੇ ਚੰਗੇ ਪਾਸੇ ਲਗਾਇਆ ਜਾਵੇ। ਜਿਸ ਤਰ੍ਹਾਂ ਹੁਣ ਬੱਚੇ ਜਿਹੜੇ ਨੇ ਮੋਬਾਇਲ 'ਤੇ ਗੇਮਾਂ ਖੇਡਦੇ ਨੇ ਜਾਂ ਨਿੱਕੇ ਨਿੱਕੇ ਬੱਚੇ ਜਿਹੜੇ ਹੁੰਦੇ ਨੇ, ਅਸੀਂ ਦੇਖਿਆ ਆ ਕੇ ਗੇਮਾਂ ਦੇ ਵਿੱਚ ਜਾਂ ਕੋਈ ਹੋਰ ਖਿਡੌਣਾ ਮੰਗਦੇ ਨੇ, ਇਹਦੀ ਕ- ਕੀ ਚੁਆਇਸ ਕੀ ਰਹਿੰਦੀ ਹੈ ਇਹਦੀ?
ਇਹ ਨਾ ਸ਼ੁਰੂ ਤੋਂ ਹੀ ਨਾ ਮੈਂ ਮੈਂ ਡਰਦਾ ਹੁੰਦਾ ਸੀਗਾ। ਜਦੋਂ ਇਹ ਨਾ ਇੱਕ ਸਾਲ ਦਾ ਸੀ, ਮੇਰੇ ਟੂਲਾਂ ਨਾਲ ਖੇਡਦਾ ਰਹਿੰਦਾ ਸੀ। ਫਿਰ ਮੈਂ ਨਾ ਪੀ ਵੀ ਆਰ ਮਾਲ ਦੇ ਵਿੱਚੋਂ ਇਹਨੂੰ ਨਾ ਪਲਾਸਟਿਕ ਦੇ ਜਿਹੜੇ ਆਰਟੀਫਿਸ਼ਲ ਟੂਲ ਹੁੰਦੇ ਨੇ, ਉਹ ਲਿਆ ਤੇ ਇਹ ਉਦੋਂ ਤੋਂ ਉਦੋਂ ਤੋਂ ਹੀ ਇਹਦੇ 'ਚ ਇੰਟਰਸਟ ਪੈਣ ਗਿਆ। ਉਦੋਂ ਬਾਅਦ ਇਹਨਾਂ ਦੀ ਇੰਪੋਰਟੈਂਸ ਮੈਨੂੰ ਪੁੱਛਦਾ ਰਹਿੰਦਾ ਸੀਗਾ ਵੀ ਪਾਪਾ, ਪਲਾਸ ਨਾਲ ਕੀ ਕਰੀਦਾ, ਇੱਦਾਂ ਕਰੀਦਾ ਵਾ। ਉਹ ਬਸ ਉਦੋਂ ਤੋਂ ਹੀ ਬਸ ਇਹਦਾ ਪਤਾ ਹੀ ਨਹੀਂ ਲੱਗਿਆ ਕਦੋਂ ਇਹ ਰੀਅਲ ਟੂਲ ਵੀ ਚਲਾਉਣ ਲੱਗ ਗਿਆ ਜੀ।
ਅੱਛਾ, ਰੀਅਲ ਟੂਲ ਵੀ ਚਲਾਉਣ ਲੱਗ ਗਿਆ। ਅੱਛਾ ਪੁੱਤਰ, ਵੱਡਾ ਹੋ ਕੇ ਕੀ ਬਣਨਾ ਚਾਹੁੰਦੇ ਹੋ? ਜਦੋਂ ਤੁਸੀਂ ਵੱਡੇ ਹੋਵੋਗੇ ਉਦੋਂ ਕੀ ਬਣਨਾ ਕੀ ਚਾਹੁੰਦੇ ਹੋ ਤੁਸੀਂ?
ਜੀਨੀਅਸ।
ਜੀਨੀਅਸ ਬਣਨਾ ਚਾਹੁੰਦੇ ਹੋ। ਅੱਛਾ, ਅ, ਖ- ਖਿਡੌਣਾ ਟੋਆਏ ਕਿਹੜਾ ਪਸੰਦ ਆ ਤੁਹਾਨੂੰ? ਹੈਂ ਹੈਂ ਟੂਲ ਪਸੰਦ ਨੇ।
ਟੂਲ।
ਤੁਸੀਂ ਅੱਜ ਦਾ ਹੁਣ ਰੰਦਾ ਲਗਾ ਰਹੇ ਹੋ, ਤੁਹਾਨੂੰ ਪਤਾ ਵੀ ਇਹ ਕੀ ਕਾਹਦੇ ਵਾਸਤੇ ਰੰਦਾ ਲਗਾਈਦਾ, ਇਹਦੇ ਨਾਲ ਕੀ ਹੁੰਦਾ ਵਾ?
ਫਿਨਿਸ਼ਿੰਗ ਹੁੰਦੀ ਹੈ ਇਹਦੇ ਨਾਲ।
ਫਿਨਿਸ਼ਿੰਗ ਹੁੰਦੀ ਆ ਜੀ। ਬਿਲਕੁਲ, ਵੱਡੀ ਕਾਫੀ ਜਾਣਕਾਰੀ ਜਿਹੜੀ ਬੱਚੇ ਨੂੰ ਹੈ। ਤੁਸੀਂ ਦੇਖ ਸਕਦੇ ਹੋ ਕਿ ਵੱਡਿਆਂ ਵਾਂਗ ਕੰਮ ਕਰਦਾ ਨਜ਼ਰ ਆਉਂਦਾ ਹੈ, ਜਾਂ ਅਸੀਂ ਕਹਾਂਗੇ ਕਿ ਵੱਖ-ਵੱਖ ਤਰ੍ਹਾਂ ਦੇ ਟੂਲ ਚਲਾਉਂਦਾ ਹੈ। ਆਪਣੇ ਅ, ਪਿਤਾ ਦੀ ਦੁਕਾਨ ਉੱਪਰ ਆਉਂਦਾ ਹੈ ਅਤੇ ਆਪਣੇ ਆਪ ਹੀ ਜਿਹੜਾ ਕੰਮ ਸ਼ੁਰੂ ਕਰ ਦਿੰਦਾ। ਅੱਛਾ, ਕੀ ਕੀ ਬਣਾ ਲੈਂਦੇ ਹੋ ਪੁੱਤਰ? ਬਣਾਉਂਦੇ ਕੀ ਕੀ ਬਣਾਉਣਾ ਆਉਂਦਾ ਤੁਹਾਨੂੰ?
ਆ ਮੈਨੂੰ ਫਰੇਮ ਬਣਾਉਣੀ ਆਉਂਦੀ ਆ, ਹੁਣ ਮੈਨੂੰ ਬੱਸਾਂ ਬਣਾਉਣਾ ਆਉਂਦਾ, ਹੁਣ ਮੈਨੂੰ ਕੁਰਸੀ ਬਣਾਉਣੀ ਆਉਂਦੀ ਆ, ਹੁਣ ਹੁਣ ਮੈਨੂੰ ਦਰਵਾਜ਼ਾ ਬਣਾਉਣਾ ਆਉਂਦਾ, ਹੁਣ ਮੈਨੂੰ ਟੀਚਰ ਬਣਾਉਣੀ ਆਉਂਦੀ ਆ।
ਹਾਂ ਹਾਂ ਹਾਂ। ਇਹ ਤਾਂ ਇਹ ਤਾਂ ਕਾਫੀ ਕੁਛ ਬੱਚਾ ਗਿਣਦਾ ਪਿਆ ਲੱਗਦਾ ਮੈਨੂੰ ਵੀ ਉਹ ਉਹ ਜਿਹੜੇ ਕੰਮ ਅ, ਮਤਲਬ ਅਸੀਂ ਦੇਖਦੇ ਹਾਂ ਵੀ ਕੋਠੀ ਦਾ ਠੇਕਾ ਲੈ ਲੂ ਆਉਂਦੇ ਸਾਲ 'ਚ।
ਅਸਲ 'ਚ ਨਾ ਜੀ, ਯਕੀਨ ਮੰਨੋਗੇ, ਇਹ ਨਾ ਮੇਰਾ ਅੱਸੀ ਪਰਸੈਂਟ ਕੰਮ ਕਰ ਲੈਂਦਾ ਵਾ, ਪਰ ਮੈਂ ਚਾਹੁੰਦਾ ਵੀ ਚਲੋ ਹਜੇ ਪੜ੍ਹਾਈ ਵੱਲ ਰਹੇ ਇਹ ਅਤੇ ਪਰ ਇਹ ਤੁਸੀਂ ਯਕੀਨ ਮੰਨੋਗੇ, ਜਿਹੜੇ ਮਿਸਤਰੀਆਂ ਦੀ ਅਸਲ ਮਿਸਤਰੀ ਦੀ ਪਛਾਣ ਕਦੋਂ ਤੋਂ ਹੋਣ ਲੱਗਦੀ ਆ, ਸਾਡੇ ਨਾ ਹੈਲਪਰ ਤਾਂ ਹਰ ਕੋਈ ਕਰ ਲੈਂਦਾ ਵਾ, ਸਾਡੇ ਨਾ ਮਿਸਤਰੀਆਂ ਦੇ ਵਿੱਚ ਮੁੰਡਿਆਂ ਦੀ ਪਛਾਣ ਉਹ ਜਦੋਂ ਟੈਸਟ ਲੈਣਾ ਹੁੰਦਾ ਵੀ ਇਹ ਮਿਸਤਰੀ ਬਣ ਗਿਆ ਕਿ ਨਹੀਂ ਬਣ ਗਿਆ, ਕਿਚਨ ਦੇ ਵਿੱਚ ਜਾਂ ਦਰਵਾਜ਼ੇ ਦੀਆਂ ਟੈਲੀਆਂ ਹੁੰਦੀਆਂ ਨਾ, ਚੈਨਲ, ਉਹ ਸਭ ਤੋਂ ਔਖੇ ਹੁੰਦੇ ਆ, ਟਫ ਹੁੰਦਾ ਉਹ ਕੰਮ, ਅਤੇ ਉਹ ਉਹਦੇ 'ਤੇ ਚੈੱਕ ਕਰਦੇ ਨੇ ਮਿਸਤਰੀ ਮੁੰਡੇ ਨੂੰ।
ਅੱਛਾ ਜੀ। ਹੂੰ।
ਇਹ ਮੇਰੇ ਵਿੱਚ ਆ, ਉਹ ਲਾ ਲੈਂਦਾ ਵਾ। ਅਤੇ ਉਸ ਤੋਂ ਵੀ ਜ਼ਿਆਦਾ ਔਖਾ ਹੁੰਦਾ ਵਾ ਲੋਕ ਸੈੱਟ।
ਹਾਂਜੀ
ਲੋਕ ਸੈੱਟਾਂ ਦਾ ਵੀ ਇੱਕ ਹੋਰ ਰੋਜ਼ ਹੈਂਡਲ ਲੋਕ ਹੁੰਦੇ ਆ ਜੋ ਹੋਟਲਾਂ ਵਗੈਰਾ 'ਚ ਲੱਗਦੇ ਨੇ, ਉਹ ਉਹ ਲਾ ਲੈਂਦਾ ਇਹ।
ਹਾਂਜੀ।
ਅਤੇ ਤੁਸੀਂ ਕਹੋਗੇ ਵੀ ਬਸ ਕਹਿਣ ਨਾਲ ਸ਼ਾਇਦ ਕਹਿ ਕੇ ਸਾਰੀ ਜਾਂਦੇ ਨੇ, ਜੇ ਤੁਸੀਂ ਕਹੋ ਇਹ ਤੁਹਾਨੂੰ ਲਾਈਵ ਦੇ ਵਿੱਚ ਲਾ ਕੇ ਵੀ ਦਿਖਾ ਦਿੰਦਾ ਵਾ।
ਜੀ ਬਿਲਕੁਲ, ਕਿਤੇ ਨਾ ਕਿਤੇ ਕਹਿੰਦੇ ਨੇ ਕਿ ਬੱਚਾ ਕਾਫੀ ਕੰਮ ਅਜਿਹੇ ਕਰ ਲੈਂਦਾ ਜਿਹੜੇ ਵੱਡੇ ਵੱਡੇ ਮਿਸਤਰੀ ਜਿਹੜੇ ਨੇ ਜਾਂ ਫਿਰ ਜਦੋਂ ਬੰਦਾ ਟ੍ਰੇਨਡ ਹੋ ਜਾਂਦਾ ਉਹਨਾਂ ਨੂੰ ਕਰਨੇ ਆਉਂਦੇ ਨੇ। ਅਸੀਂ ਕਹਾਂਗੇ ਕਿ ਮਹਿਜ ਉਮਰ ਸਿਰਫ ਚਾਰ ਸਾਲ ਹੈ। ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਲਗਨ ਨਾਲ ਜਿਹੜਾ ਬੱਚਾ ਹੈ ਉਹ ਰੰਦਾ ਚਲਾ ਰਿਹਾ ਹੈ ਅਤੇ ਕਈ ਜਿਹੜੇ ਔਜ਼ਾਰ ਨੇ ਚਲਾ ਲੈਂਦਾ ਅਤੇ ਕਹਿੰਦਾ ਹੈ ਕਿ ਟੇਬਲ, ਕੁਰਸੀ ਜਾਂ ਫਿਰ ਬਣਾ ਲੈਂਦਾ। ਅਸੀਂ ਕਹਾਂਗੇ ਕਿ ਹੋਣਹਾਰ ਵਿਰਵਾਨ ਕੇ ਹੋਤ ਹੈ ਚਿਕਨੇ ਪਾਤ, ਵੀ ਸਾਫ਼-ਸਾਫ਼ ਨਜ਼ਰ ਆ ਰਿਹਾ ਕਿ ਬੱਚੇ ਦੇ ਅੰਦਰ ਜਿਹੜੀ ਕਲਾ ਹੈ, ਕਾਫੀ ਗੁਣ ਜਿਹੜੇ ਨੇ ਭਰੇ ਹੋਏ ਨੇ ਅਤੇ ਉਸਦੇ ਪਿਤਾ ਵੀ ਚਾਹੁੰਦੇ ਨੇ ਕਿ ਉਹ ਆਪਣੇ ਕੰਮ ਦੇ ਵਿੱਚ ਪਰਫੈਕਸ਼ਨ ਲੈ ਕੇ ਆਵੇ। ਕੰਮ ਕੋਈ ਵੀ ਛੋਟਾ ਜਾਂ ਵੱਡਾ ਨਹੀਂ ਹੁੰਦਾ। Living India News ਲਈ ਲੁਧਿਆਣਾ ਤੋਂ ਰਾਜਵਿੰਦਰ ਸਿੰਘ।